ਸਤਿ ਸ਼੍ਰੀ ਅਕਾਲ ਜੀ, ਮੈਂ dharminder mukerian। ਪਿਛਲੇ ਦਿਨਾਂ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਸਰਕਾਰ ਅਜਿਹੇ ਕਾਨੂੰਨ ਪਾਸ ਕਰ ਗਈ ਚੁੱਪ ਚਪੀਤੇ, ਜਿਹੜੇ ਕਾਨੂੰਨਾਂ ਦੇ ਨਾਲ ਆਮ ਕਿਰਤੀ ਵਰਗ ਹੈ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਮਨਰੇਗਾ ਦਾ ਵਰਕਰ ਹੈ, ਮੁਲਾਜ਼ਮ ਹੈ ਤੇ ਸਾਡੇ ਵਰਗਾ ਨੌਜਵਾਨ ਹੈ, ਉਹਨਾਂ ਤੇ ਬਹੁਤ ਜ਼ਿਆਦਾ ਹਮਲਾ ਹੋਇਆ ਹੈ। ਇੱਕ ਇੱਕ ਕਰਕੇ ਕੇਂਦਰ ਦੀ ਸਰਕਾਰ ਦੇ ਵੱਲੋਂ ਕਾਨੂੰਨਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਭੰਨਤੋੜ ਕੀਤੀ ਜਾ ਰਹੀ ਹੈ ਤੇ ਜਿਹੜਾ ਸਾਡਾ ਵਿਸ਼ਵਾਸ ਸੀਗਾ ਭਾਰਤ ਦੇ ਸੰਵਿਧਾਨ ਨੂੰ ਲੈ ਕੇ ਵੀ ਇਹ ਸੰਵਿਧਾਨ ਦਾ ਨਿਰਮਾਣ ਡਾਕਟਰ ਬੀ ਆਰ ਅੰਬੇਦਕਰ ਹੁਣਾਂ ਨੇ ਕੀਤਾ ਤੇ ਉਹ ਪਿਛੜੇ ਵਰਗ ਦੇ ਆਗੂ ਰਹੇ ਹੈ। ਇਕੱਲੇ ਪਿਛੜੇ ਵਰਗ ਨਹੀਂ, ਔਰਤਾਂ ਦੀ ਵੀ ਅਗਵਾਈ ਉਹਨਾਂ ਨੇ ਕੀਤੀ ਹੈ ਤੇ ਉਹਨਾਂ ਦੇ ਵੱਲੋਂ ਬਣਾਏ ਹੋਏ ਸੰਵਿਧਾਨ ਦੇ ਵਿੱਚ ਕਈ ਅਜਿਹੀਆਂ ਗੱਲਾਂ ਸੀਗੀਆਂ ਜਿਹੜੀਆਂ ਆਮ ਜਿਹੜੇ ਕਿਰਤੀ ਵਰਗ ਨੂੰ ਸੁੱਖ ਦਾ ਸਾਹ ਦਿੰਦੀਆਂ ਸੀਗੀਆਂ। ਉਹਦੇ ਤੋਂ ਅੱਗੇ ਆ ਕੇ ਲਗਾਤਾਰ ਲੋਕ ਪੱਖੀ ਆਗੂਆਂ ਨੇ ਸੰਘਰਸ਼ ਕਰਕੇ ਭਾਰਤ ਦੇ ਕਮਿਊਨਿਸਟ ਪਾਰਟੀਆਂ ਦੇ ਚੁਰੰਜਾ ਐਮਪੀਆਂ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਤੇ ਦੇਸ਼ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਲੋਕ ਪੱਖੀ ਜਥੇਬੰਦੀਆਂ ਬਣਾ ਕੇ ਲਗਾਤਾਰ ਸੰਘਰਸ਼ ਕੀਤਾ। ਉਹਦੇ ਵਿੱਚੋਂ ਇੱਕ ਵੱਡੀ ਪ੍ਰਾਪਤੀ ਦੋ ਹਜ਼ਾਰ ਪੰਜ ਛੇ ਦੇ ਵਿੱਚ ਬਣਾਏ ਹੋਏ ਕਾਨੂੰਨ ਨਰੇਗਾ ਕਾਨੂੰਨ ਦੀ ਸੀਗੀ। narega act ਬਾਅਦ ਦੇ ਵਿੱਚ ਨਾਂ ਦੇ ਵਿੱਚ ਤਬਦੀਲੀ ਹੋਈ, ਨਰੇਗਾ ਜਿਹੜੀ ਸਾਡੇ ਸਾਹਮਣੇ ਆਈ। ਪਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਜਿਸ ਪ੍ਰਕਾਰ ਦੇ ਨਾਲ ਇਹਦੇ ਨਾਂ ਦੀ ਤਬਦੀਲੀ ਕੀਤੀ ਹੈ ਤੇ ਨਾਲ ਹੀ ਨਾਂ ਨਹੀਂ ਇਕੱਲਾ ਤਬਦੀਲ ਕੀਤਾ, ਮਨਰੇਗਾ ਦੀ ਅਸਲ ਆਤਮਾ ਹੀ ਬਾਹਰ ਕੱਢ ਕੇ ਰੱਖ ਦਿੱਤੀ, ਜਿਹਦੇ ਤਹਿਤ ਭਾਰਤ ਪੱਧਰ ਦੇ ਉਹਨਾਂ ਬਾਰਾਂ ਕਰੋੜ ਮਨਰੇਗਾ ਦੇ ਤਹਿਤ ਕੰਮ ਕਰਦੇ ਮਜ਼ਦੂਰਾਂ ਨੂੰ ਜਿਹੜਾ ਚੰਗਾ ਰੁਜ਼ਗਾਰ ਮਿਲਦਾ ਸੀਗਾ। ਮਨਰੇਗਾ ਦੇ ਮਜ਼ਦੂਰ ਇਹ ਕਹਿੰਦੇ ਆ ਕੰਮ ਕਰਦੇ ਪਿੰਡਾਂ 'ਚ, ਦਿਹਾਤ ਦੇ ਵਿੱਚ, ਜੰਗਲਾਂ ਦੇ ਵਿੱਚ, ਅਜਿਹੇ ਅੱਸੜ ਵਾਲੀ ਜਗ੍ਹਾ ਦੇ ਉੱਪਰ ਵੀ ਅਸੀਂ ਮਨਰੇਗਾ 'ਚ ਦਿਹਾੜੀਆਂ ਲਗਾ ਲਗਾ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਆ। ਇਹ ਗੱਲ ਵੱਖਰੀ ਹੈ ਵੀ ਸਰਕਾਰਾਂ ਦੀਆਂ ਮਾੜੀਆਂ ਪਾਲਿਸੀਆਂ ਕਰਕੇ ਉਹਨਾਂ ਨੂੰ ਪੱਕੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਹੋਇਆ, ਪਰ ਮਨਰੇਗਾ ਸਾਡੇ ਲਈ ਇੱਕਮਾਤਰ ਸਹਾਰਾ ਸੀਗਾ ਜਿਹਦੇ ਨਾਲ ਅਸੀਂ ਆਪਣੇ ਪਰਿਵਾਰਾਂ ਦਾ ਗੁਜ਼ਰ ਬਸਰ ਕਰ ਰਹੇ ਸੀਗੇ। ਇਹਦੇ ਵਿੱਚ ਲਗਾਤਾਰ ਸੱਠ ਚਾਲੀ ਦੀ ਰੇਸ਼ੋ ਲੈ ਕੇ ਆਉਣਾ ਤੇ ਸਿਰਫ ਇੱਕ ਸੌ ਪੱਚੀ ਦਿਨ ਕੰਮ ਦੇਣ ਦਾ ਰਾਗ ਅਲਾਪਣਾ, ਪਰ ਜ਼ਮੀਨੀ ਪੱਧਰ ਦੇ ਉੱਪਰ ਮਨਰੇਗਾ ਦੇ ਵਰਕਰਾਂ ਦਾ ਕਿਹਾ ਜਾਣਾ ਹੈ ਵੀ ਸਾਨੂੰ ਵੀਹ, ਪੱਚੀ, ਤੀਹ ਦਿਨ ਵੀ ਦਿਹਾੜੀ ਲੈਣ ਦੇ ਲਈ ਬਹੁਤ ਜ਼ਿਆਦਾ ਤਰਲੇ ਕੱਢਣੇ ਪੈਂਦੇ ਆ। ਕਰਪਸ਼ਨ ਵੀ ਇੱਕ ਵੱਡਾ ਕਾਰਨ ਹੈ ਵੀ ਕਰਪਸ਼ਨ ਚਾਹੇ ਸੂਬੇ ਦੀਆਂ ਸਰਕਾਰਾਂ ਦੇ ਨੁਮਾਇੰਦੇ ਹੋਣ, ਐਮ ਐਲ ਏ, ਐਮ ਪੀ ਹੋਣ, ਚਾਹੇ ਅਫਸਰ ਜਿਹੜੇ ਬਲਾਕ ਡਿਵੈਲਪਮੈਂਟ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਅਫਸਰ ਆ, ਉਹਨਾਂ ਦੇ ਵੱਲੋਂ ਜਾਲੀ ਦ- ਦਿਹਾੜੀਆਂ ਲਗਾ ਕੇ ਜਾਂ ਉਹਦੇ ਵਿੱਚ ਲਗਾਤਾਰ ਕਰਪਸ਼ਨ ਪੈਦਾ ਕਰਕੇ ਮਨਰੇਗਾ ਨੂੰ ਬਦਨਾਮ ਕਰਨ ਦਾ ਬਹੁਤ ਜ਼ਿਆਦਾ ਯਤਨ ਵੀ ਕੀਤਾ ਤੇ ਕੀਤਾ ਵੀ, ਇਹ 'ਚ ਵੀ ਕੋਈ ਦੋ ਰਾਏ ਨਹੀਂ। ਪਰ ਜਿਹੜੇ ਲੋਕ ਮਨਰੇਗਾ ਦੇ ਵਿੱਚ ਨਿਰਭਰ ਸੀਗੇ ਤੇ ਉਹਦੇ 'ਚ ਕੰਮ ਕਰਦੇ ਸੀਗੇ, ਉਹਨਾਂ ਦੇ ਲਈ ਇਕਲੌਤਾ ਇਹ ਸਹਾਰਾ ਸੀਗਾ ਮਨਰੇਗਾ।
ਤੇ ਇਹਦੇ ਤੇ ਰਾਜਨੀਤੀ ਬਹੁਤ ਜ਼ਿਆਦਾ ਤਿੱਖੇ ਤੌਰ ਤੇ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੀ ਭਾਜਪਾ ਜਿਹਦੇ ਜਿਹਦੀ ਲਗਾਤਾਰ ਜਿਹਦਾ ਕੰਮ ਹੈ, ਜਿਨ੍ਹਾਂ ਦੇ ਆਗੂ ਨੱਥੂ ਰਾਮ ਗੋਡਸੇ ਹੁਣਾਂ ਦੇ ਵੱਲੋਂ ਮਹਾਤਮਾ ਗਾਂਧੀ ਹੁਣਾਂ ਦਾ ਕਹਿ ਲਈਏ ਉਹਨਾਂ ਦਾ ਕਤਲ ਕਰ ਦੇਣਾ, ਤੇ ਹੁਣ ਮਹਾਤਮਾ ਗਾਂਧੀ ਹੁਣਾਂ ਤੋਂ ਵੀ ਇੰਨੀ ਜ਼ਿਆਦਾ ਨਫ਼ਰਤ ਕਰਨੀ ਹੈ, ਜਿਨ੍ਹਾਂ ਮਹਾਤਮਾ ਗਾਂਧੀ ਹੁਣਾਂ ਦੇ ਜਾਂ ਜਿਹੜੇ ਮਹਾਤਮਾ ਗਾਂਧੀ ਇੱਕ ਚਿਹਰਾ ਬਣੇ ਭਾਰਤ ਦੇ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਭਾਰਤ ਦੇ ਵਿੱਚ ਲੜਦੀਆਂ ਸਾਰੀਆਂ ਧਿਰਾਂ ਨੂੰ ਇਕੱਠਿਆਂ ਕਰਕੇ ਕੌਮੀ ਜਮਹੂਰੀ ਮੋਰਚਾ ਬਣਾ ਕੇ, ਜਿਹਦੇ 'ਚ ਵੱਡੀ ਅਗਵਾਈ ਕਾਂਗਰਸ ਨੇ ਕੀਤੀ ਹੈ ਜਾਂ ਹੋਰ ਲੜਦੀ ਧਿਰਾਂ ਨੇ ਕੀਤੀ ਹੈ, ਉਹਦੇ ਵਿੱਚ ਇੱਕ ਮੋਹਰਾ ਰਿਹਾ ਹੈ, ਇੱਕ ਖਾਸ ਚਿਹਰਾ ਰਿਹਾ ਮਹਾਤਮਾ ਗਾਂਧੀ। ਵਰਲਡ ਪੱਧਰ ਦੇ ਵਿੱਚ ਉਹਨਾਂ ਦੀ ਪਾਈਆਂ ਹੋਈਆਂ ਚੰਗੀਆਂ ਰਵਾਇਤਾਂ ਦਾ ਅੱਜ ਵੀ ਚਰਚਾ ਹੈ, ਪਰ ਉਹਨਾਂ ਦੇ ਨਾਲ ਇਸ ਪੱਧਰ ਦੇ ਉੱਪਰ ਨਫ਼ਰਤ ਕਰਨੀ ਇਹ ਹੈਰਾਨਗੀ ਹੁੰਦੀ ਹੈ ਵੀ ਅਸੀਂ ਆਪਣੇ ਦੇਸ਼ ਨੂੰ ਲੈ ਕੇ ਕਿੱਧਰ ਨੂੰ ਜਾਣਾ ਚਾਹੁੰਦੇ ਹਾਂ, ਜਿਸ ਦੇਸ਼ ਦੀ ਪਹਿਚਾਣ ਬੰਨ ਸਵੰਨੇ ਫੁੱਲਾਂ ਦੇ ਗੁਲਦਸਤੇ ਦੇ ਰੂਪ ਦੇ ਵਿੱਚ ਹੈ, ਜਿਨ੍ਹਾਂ 'ਚ ਬਹੁਤ ਸਾਰੀਆਂ ਜਾਤੀਆਂ ਧਰਮਾਂ ਦੇ ਲੋਕ ਰਹਿੰਦੇ ਆ ਤੇ ਉਹਨਾਂ ਦਾ ਰਹਿਣ ਦਾ ਢੰਗ ਭਾਈਚਾਰਕ ਸਾਂਝ ਦੇ ਮੁਤਾਬਕ ਹੈ। ਚਾਹੇ ਮੁਸਲਮਾਨ ਹੋਣ, ਉਹ ਹਿੰਦੂਆਂ ਦੇ ਰੀਤੀ ਰਿਵਾਜ਼ਾਂ ਦੇ ਵਿੱਚ ਸ਼ਾਮਲ ਹੁੰਦੇ ਆ, ਹਿੰਦੂ ਆ ਉਹ ਮੁਸਲਮਾਨਾਂ ਦੇ ਨਾਲ ਉਹਨਾਂ ਦੀ ਸਾਂਝ ਰਹਿੰਦੀ ਹੈ, ਚਾਹੇ ਹਿੰਦੂ ਆ ਉਹਨਾਂ ਦੇ ਸਿੱਖਾਂ ਦੇ ਰੀਤੀ ਰਿਵਾਜ਼ਾਂ ਦੇ ਨਾਲ ਸਾਂਝ ਹੈ। ਤੇ ਇੱਦਾਂ ਹੀ ਪੂਰੇ ਭਾਰਤ ਦੇ ਵਿੱਚ ਲੋਕ ਇੱਕ ਸਾਂਝੀਵਾਲਤਾ ਦੇ ਸੁਨੇਹੇ ਦੇ ਨਾਲ ਲਗਾਤਾਰ ਰਹਿੰਦੇ ਆ। ਹਾਂ, ਇੱਕਾ ਦੁੱਕਾ ਜੋ ਲੋਕ ਹੈ ਜਿਹੜੀ ਇਹਨਾਂ ਸਿਆਸੀ ਪਾਰਟੀਆਂ ਦੇ ਨਾਲ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਇਹ ਲਗਾਤਾਰ ਫਿਰਕਾ ਪ੍ਰਸਤੀ ਦਾ ਜਿਹੜਾ ਪੈਂਤੜਾ ਲਿਆ ਜਾਂਦਾ ਵੀ ਇਹਦੇ ਨਾਲ ਆਸਾਨੀ ਨਾਲ ਵੋਟਾਂ ਮਿਲ ਜਾਂਦੀਆਂ ਆ, ਜਦਕਿ ਕੰਮਕਾਰ ਦੇ ਨਾਂ ਦੇ ਉੱਪਰ, ਕੀਤੇ ਹੋਏ ਕੰਮਾਂ ਦੇ ਨਾਂ ਦੇ ਉੱਪਰ ਵੋਟ ਲੈਣੀ ਬਹੁਤ ਜ਼ਿਆਦਾ ਮੁਸ਼ਕਲ ਹੈ। ਇਹੀ ਗਰਾਊਂਡ ਦੀ ਰਿਐਲਿਟੀ ਹੈ ਵੀ ਕੰਮਾਂ ਦੇ ਆਧਾਰ ਦੇ ਉੱਪਰ ਵੋਟਾਂ ਨਹੀਂ ਲੈਣੀਆਂ ਤੇ ਅਸੀਂ ਰਾਜਨੀਤੀ ਧਰਮ ਦੇ ਨਾਂ ਦੇ ਉੱਪਰ ਲੋਕਾਂ ਨੂੰ ਆਪਸੀ ਭਾਈਚਾਰਾ ਨੂੰ ਤੋੜ ਕੇ ਉਹਦੇ ਨਾਂ ਦੇ ਉੱਪਰ ਵੋਟ ਲੈਣ ਦੀ ਇਹ ਲਗਾਤਾਰ ਬਹੁਤ ਜ਼ਿਆਦਾ ਜੋਰਾਂ ਸ਼ੋਰਾਂ ਤੇ ਤੇ, ਤੇ ਆਸਾਨੀ ਨਾਲ ਵੋਟਾਂ ਮਿਲ ਜਾਂਦੀਆਂ। ਕਿਉਂਕਿ ਕੰਮ ਕਿਉਂ ਨਹੀਂ ਕੀਤਾ ਜਾਂਦਾ ਹੈ? ਕਿਉਂਕਿ ਜਿਹੜੀ ਸੇਵਾ ਕੀਤੀ ਜਾਂਦੀ ਹੈ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੀ, ਜਿਨ੍ਹਾਂ ਕਾਰਪੋਰੇਟ ਘਰਾਣਿਆਂ ਦੇ ਵੱਲੋਂ ਲਗਾਤਾਰ ਚੰਦਾ ਇਹਨਾਂ ਮੰਤਰੀਆਂ ਦੇ ਇਲੈਕਸ਼ਨਾਂ, ਮਹਿੰਗੇ ਇਲੈਕਸ਼ਨਾਂ ਦੇ ਵਿੱਚ ਲਗਾਇਆ ਜਾਂਦਾ ਹੈ, ਇਹਨਾਂ ਦੀ ਐਸ਼ ਪ੍ਰਸਤੀ ਦੇ ਵਿੱਚ ਖਰਚਿਆ ਜਾਂਦਾ ਹੈ, ਤੇ ਉਹੀ ਚੰਦੇ ਦੇ ਵੱਡੇ ਪੈਸੇ ਨੂੰ ਇਕੱਠੇ ਕਰਨ ਦੇ ਚੱਕਰ ਦੇ ਵਿੱਚ ਅੱਜ ਭਾਰਤ ਦੇਸ਼ ਦੀ ਜਿਹੜੀ ਅਸਲ ਪਹਿਚਾਣ ਹੈ, ਭਾਰਤ ਦੇ ਮਜ਼ਦੂਰ, ਭਾਰਤ ਦੇ ਕਿਸਾਨ, ਉਹਨਾਂ ਦੇ ਖਿਲਾਫ ਇੰਨੇ ਕੁ ਜ਼ਿਆਦਾ ਸਾਡੇ ਭਾਰਤ ਦੇ ਸੰਵਿਧਾਨ ਦੇ ਵਿੱਚ ਕਾਨੂੰਨਾਂ ਬਣਾਏ ਹੋਏ ਕਾਨੂੰਨਾਂ ਦੇ ਵਿੱਚ ਅਮੈਂਡਮੈਂਟ ਕਰ ਦਿੱਤੀ ਤੇ ਹੁਣ ਹਾਲਾਤ ਇਹ ਬਣ ਗਏ ਵੀ ਭਾਰਤ ਦੇ ਵਿੱਚ ਬਣਾਏ ਹੋਏ ਸੰਵਿਧਾਨ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਹੁਣਾਂ ਨੇ ਬਣਾਇਆ, ਜਿਹੜਾ ਲੋਕਾਂ ਦੇ ਲਈ ਕਾਫੀ ਹੱਦ ਤੱਕ ਕੰਮ ਕਰਦਾ ਰਿਹਾ ਹੈ, ਉਹਦੇ ਤੋਂ ਬਾਅਦ ਲੜਦੇ ਲੋਕਾਂ ਨੇ ਲਗਾਤਾਰ ਲੋਕ ਪੱਖੀਆਂ ਧਾਰਾਵਾਂ ਜਿਹੜੀਆਂ ਇਹਦੇ ਵਿੱਚ ਲੈ ਕੇ ਆਈਆਂ, ਉਹ ਲਗਾਤਾਰ ਇੱਕ ਇੱਕ ਕਰਕੇ ਤੋੜੀਆਂ ਜਾ ਰਹੀਆਂ, ਉਹਦੇ ਵਿੱਚ ਤਬਦੀਲੀ ਕੀਤੀ ਜਾ ਰਹੀ ਹੈ।
ਅਜਿਹੇ ਹਾਲਾਤਾਂ ਦੇ ਵਿੱਚ ਹੈਰਾਨਗੀ ਹੁੰਦੀ ਹੈ ਵੀ ਭਾਰਤ ਦੇ ਲੋਕ, ਸਾਡੇ ਕਿਰਤੀ ਵਰਗ ਉਸ ਪੱਧਰ ਦੇ ਉੱਠ ਕਿਉਂ ਨਹੀਂ ਰਹੇ। ਜੇਕਰ ਪਿਛਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਨਾ ਕੀਤੀ ਹੁੰਦੀ ਤੇ ਸ਼ਾਇਦ ਪਾਰਲੀਮੈਂਟ ਦੇ ਵਿੱਚ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ, ਬਿਜਲੀ ਤੋਂ ਬਾਅਦ ਜਿਹੜਾ ਸੀਡ ਬਿੱਲ ਹੈ, ਬੀਜ ਬਿੱਲ ਹੈ ਦੋ ਹਜ਼ਾਰ ਪੱਚੀ, ਉਹ ਵੀ ਪਾਸ ਹੋ ਜਾਂਦਾ। ਪਰ ਸੰਯੁਕਤ ਕਿਸਾਨ ਮੋਰਚੇ ਨੇ ਆਪ ਬੱਤੀ ਕਿਸਾਨ ਜਥੇਬੰਦੀਆਂ ਨੇ ਤੇ ਹੋਰ ਨਾਲ ਇਕੱਠੇ ਕਰਕੇ ਅਠਾਸੀ ਜਥੇਬੰਦੀਆਂ ਨੇ, ਜਿਹਦੇ ਵਿੱਚ ਮਜ਼ਦੂਰ, ਕਿਸਾਨ, ਮੁਲਾਜ਼ਮ, ਹਰ ਵਰਗ ਇਕੱਠਾ ਹੋ ਕੇ ਉਹਨਾਂ ਨੇ ਕਹਿ ਦਿੱਤਾ ਵੀ ਜੇ ਕੇਂਦਰ ਸਰਕਾਰ ਵੱਲੋਂ ਇਹ ਕਾਨੂੰਨ ਲਿਆਏ ਤੇ ਡਟਵੇਂ ਰੂਪ ਦੇ ਵਿੱਚ ਪੂਰੇ ਪੰਜਾਬ ਤੋਂ ਲੈ ਕੇ ਭਾਰਤ ਦੇ ਵਿੱਚ ਨਵਾਂ ਅੰਦੋਲਨ ਖੜਾ ਹੋਊਗਾ। ਪਰ ਅਜਿਹਾ ਮਨਰੇਗਾ ਦੇ ਉੱਪਰ ਹੋਣ ਦੀ ਵੀ ਲੋੜ ਹੈ। ਮਨਰੇਗਾ ਨੂੰ ਬਚਾਉਣ ਦੇ ਲਈ ਜੇ ਮਨਰੇਗਾ ਬੰਦ ਹੋ ਗਈ ਤੇ ਲਗਭਗ ਬਾਰਾਂ ਕਰੋੜ ਜਿਹੜੇ ਲੋਕ ਹੈ, ਜਿਹੜੇ ਮਨਰੇਗਾ ਦੇ ਉੱਪਰ ਜਿਨ੍ਹਾਂ ਦੀ ਕਹਿ ਲਈਏ ਵੀ ਘਰ ਚੱਲਣ ਦਾ ਜਿਹੜਾ ਪੂਰਾ ਪ੍ਰਬੰਧ ਜਿਹਦੇ ਉੱਪਰ ਨਿਰਭਰ ਕਰਦਾ ਸੀਗਾ, ਉਹ ਖਤਮ ਹੋ ਜਾਣਾ ਹੈ। ਤੁਸੀਂ ਆਪ ਜਾਣਦੇ ਹੋ ਕਿ ਪ੍ਰਾਈਵੇਟ ਖੇਤਰਾਂ 'ਚ ਜਦੋਂ ਕੰਮ ਕਰਨਾ ਹੁੰਦਾ ਤੇ ਹਾਲਤ ਕੀ ਹੁੰਦੀ ਹੈ, ਰੁਜ਼ਗਾਰ ਲੈਣ ਦੇ ਲਈ ਜੇ ਗੱਲ ਕਰਨੀ ਹੋਵੇ ਤੇ ਹਾਲਤ ਕੀ ਹੁੰਦੀ ਹੈ, ਤੇ ਅੱਜ ਰੁਜ਼ਗਾਰ ਭਾਰਤ ਦੇ ਵਿੱਚ ਮਿਲਦਾ ਕਿੰਨਾ ਕੁ ਪਿਆ ਆ। ਰਾਜਨੀਤੀ ਬਹੁਤ ਜ਼ਿਆਦਾ ਹੋ ਰਹੀ ਹੈ। ਰਾਮ ਜੀ ਨਾਂ ਰੱਖਿਆ ਗਿਆ ਹੈ, ਬੀਬੀ ਰਾਮ ਜੀ ਮਨਰੇਗਾ ਦਾ ਬਦਲ ਕੇ। ਰਾਮ ਜੀ ਸਾਡੇ ਸਾਰਿਆਂ ਦੇ ਆਦਰਨੀ ਹੈ, ਪਰ ਰਾਮ ਜੀ ਦਾ ਨਾਂ ਲਾ ਕੇ ਕੀ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਨੂੰ ਇਹ ਸੋਚ ਲਿਆ ਵੀ ਜੇ ਲੋਕ ਵਿਰੋਧ ਕਰਨਗੇ ਤੇ ਅਸੀਂ ਇਸ ਭਾਵਨਾਵਾਂ ਦੇ ਨਾਲ ਰਾਮ ਦੇ ਰਾਮ ਦੇ ਨਾਲ ਹਰ ਇੱਕ ਬੰਦੇ ਦਾ ਜੁੜਾਵ ਹੈ ਤੇ ਉਸ ਭਾਵਨਾਵਾਂ ਦੇ ਨਾਲ ਉਹਨਾਂ ਨੂੰ ਦਬਾਇਆ ਜਾ ਸਕਦਾ ਹੈ। ਰਾਮ ਇਕੱਲੇ ਤੁਹਾਡੇ ਨਹੀਂ ਹੈ, ਰਾਮ ਪੂਰੇ ਭਾਰਤ ਦੇ ਇੱਕ ਸੌ ਇਕਤਾਲੀ ਕਰੋੜ ਲੋਕਾਂ ਦੇ ਹੈ ਤੇ ਉਹਨਾਂ ਨੂੰ ਤੁਹਾਡੀ ਕਹਿ ਲਈਏ ਵੀ ਤੁਹਾਡੇ ਸਰਟੀਫਿਕੇਸ਼ਨ ਦੀ ਜਿਹੜੀ ਹੈ ਉਹ ਲੋੜ ਨਹੀਂ ਹੈ ਵੀ ਤੁਹਾਡੇ ਕਿਹਾ ਹੀ ਜ਼ਿਆਦਾਤਰ ਸਾਡੇ ਦਿਲਾਂ ਦੇ ਵਿੱਚੋਂ ਰਾਮ ਹੈ ਜਾਂ ਨਹੀਂ ਹੈ ਪਤਾ ਲੱਗਣਾ ਹੈ। ਜਿੰਨਾ ਸਾਡੇ ਦਿਲਾਂ 'ਚ ਕੀ ਪਤਾ ਸੀ ਤੁਹਾਡੇ ਨਾਲੋਂ ਜ਼ਿਆਦਾ ਰਾਮ ਉਹਨਾਂ ਨੂੰ ਮੰਨਦੇ ਹੋਵੇ। ਸਾਡਾ ਚੱਲਣ ਫਿਰਨ ਦਾ ਤੇ ਕੰਮ ਕਰਨ ਦਾ ਢੰਗ ਹੈ, ਕਿਉਂਕਿ ਰਾਮ ਹੁਣਾਂ ਨੇ ਗਲਤ ਦੇ ਖਿਲਾਫ ਸਹੀ ਜਿਹੜੀ ਹੈ ਗੱਲ ਲੈ ਕੇ ਗਏ ਤੇ ਲਗਾਤਾਰ ਇਕੱਲਿਆਂ ਹੋ ਕੇ ਜਥੇਬੰਦ ਕਰਕੇ ਵੱਡੀ ਗਿਣਤੀ 'ਚ ਲੋਕਾਂ ਨੂੰ ਉਸ ਜਿਹੜੇ ਗਲਤ ਬੰਦੇ ਦੇ ਖਿਲਾਫ ਲੜਾਈ ਲੜੀ ਤੇ ਜਿੱਤ ਪ੍ਰਾਪਤ ਕੀਤੀ, ਚੰਗੇ ਬੁਰੀ ਗੱਲ ਦੇ ਉੱਪਰ ਚੰਗਿਆਈ ਦੀ ਜਿਹੜੀ ਜਿੱਤ ਕੀਤੀ ਹੈ। ਤੇ ਤੁਹਾਡੇ ਵੱਲੋਂ ਫਰਾਈ ਫੈਲਾਈ ਜਾ ਰਹੀ ਬੁਰਾਈ ਦਾ ਵਿਰੋਧ ਕਰਨ ਦੇ ਲਈ ਰਾਮ ਦੇ ਅਨੁਯਾਈ ਵੀ ਤਕੜੇ ਹੋ ਕੇ ਇਕੱਠੇ ਹੋਣਗੇ। ਮੈਂ ਪੰਜਾਬ ਤੋਂ ਲੈ ਕੇ ਪੂਰੇ ਭਾਰਤ ਭਰ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਠੀਕ ਹੈ ਵੀ ਇਹ ਗੱਲ ਆ ਰਹੀ ਹੈ ਵੀ ਮਨਰੇਗਾ ਦਾ ਸਿਰਫ ਨਾਂ ਹੀ ਬਦਲਿਆ ਹੈ, ਮਨਰੇਗਾ ਬੰਦ ਨਹੀਂ ਹੋਈ, ਪਰ ਜ਼ਮੀਨੀ ਪੱਧਰ ਦੇ ਉੱਪਰ ਮਨਰੇਗਾ ਦੀ ਜਿਹੜੀ ਅਸਲ ਆਤਮਾ ਹੈ, ਉਹਦੇ ਕੰਮ ਕਰ ਮਿਲਣ, ਲੋਕਾਂ ਨੂੰ ਕੰਮ ਮਿਲਣ ਦੇ ਜਿਹੜੇ ਅਸਲ ਅਸੂਲ ਹੈ, ਉਹਨਾਂ ਦੇ ਉੱਪਰ ਹਮਲਾ ਕੀਤਾ ਜਾ ਰਿਹਾ ਹੈ। ਅੱਜ ਜੇ ਮੈਂ ਇਕੱਲੀ ਪੰਜਾਬ ਦੀ ਗੱਲ ਕਰਾਂ, ਜਿੱਥੇ ਮੈਂ ਰਹਿੰਦਾ ਹਾਂ, ਪੰਜ ਖੇਤਰਾਂ ਦੇ ਵਿੱਚ ਮਨਰੇਗਾ ਦੇ ਵਿੱਚ ਕੰਮ ਕਰਦੇ ਮਜ਼ਦੂਰਾਂ ਨੂੰ ਕੰਮ ਮਿਲਦਾ ਹੈ। ਸਭ ਤੋਂ ਪਹਿਲਾਂ ਪੰਚਾਇਤ ਦੇ ਵਿੱਚ, ਉਹਦੇ ਤੋਂ ਬਾਅਦ ਜੰਗਲਾਤ ਦੇ ਵਿੱਚ, ਉਹਦੇ ਤੋਂ ਬਾਅਦ ਨਹਿਰਾਂ ਦੇ ਉੱਪਰ, ਉਹਦੇ ਤੋਂ ਬਾਅਦ ਰੇਲਵੇ ਟਰੈਕਾਂ ਤੇ ਤੇ ਸੜਕਾਂ ਦੇ ਉੱਪਰ। ਪੰਜ ਜਗ੍ਹਾ ਤੇ ਰੇਲਵੇ ਕਹਿ ਲਈਏ ਮਨਰੇਗਾ ਦੇ ਮਜ਼ਦੂਰਾਂ ਨੂੰ ਕੰਮ ਮਿਲਦਾ ਰਿਹਾ ਹੈ। ਪਰ ਹੁਣ ਇਹ ਗੱਲ ਖਤਮ ਹੋ ਜਾਣੀ ਆ। ਜਿਹੜਾ ਕੰਮ ਲਗਭਗ ਨੱਬੇ ਦਸ ਦੀ ਰੇਸ਼ੋ ਦੇ ਨਾਲ ਚੱਲਦਾ ਸੀਗਾ ਤੇ ਹੁਣ ਜਿਹੜੀ ਸੱਠ ਚਾਲੀ ਦੀ ਰੇਸ਼ੋ ਕੀਤੀ ਹੈ, ਅਸੀਂ ਵੀ ਜਾਣਦੇ ਆ ਵੀ ਸੂਬੇ ਦੀਆਂ ਸਰਕਾਰਾਂ ਇੰਨੇ ਵੱਡੇ ਪੱਧਰ ਦੇ ਉੱਪਰ ਮਨਰੇਗਾ ਨੂੰ ਨਹੀਂ ਚਲਾ ਸਕਦੀਆਂ, ਉਹਨਾਂ ਕੋਲ ਇਨਕਮ ਦੇ ਵਸੀਲੇ ਕਿੰਨੇ ਕੁ ਹੈ। ਇੱਕ ਇੱਕ ਕਰਕੇ ਆਲਰੇਡੀ ਸਰਕਾਰੀ ਜਾਇਦਾਦਾਂ ਸੂਬਿਆਂ ਦੀਆਂ ਵੇਚ ਦਿੱਤੀਆਂ ਗਈਆਂ। ਜਿੰਨਾ ਵੀ ਪੈਸਾ ਅੱਜ ਤੱਕ ਇਕੱਠਾ ਹੁੰਦਾ ਹੈ ਸਟੇਟਾਂ ਦਾ, ਉਹ ਸਾਰਾ ਕੇਂਦਰ ਦੇ ਹੱਥਾਂ ਦੇ ਵਿੱਚ ਚਲਾ ਜਾਂਦਾ ਹੈ। ਤੇ ਕੱਲ੍ਹ ਨੂੰ ਕੇਂਦਰ ਦੇ ਨਾਲ ਸੰਬੰਧਿਤ ਜੇ ਕਿਸੇ ਸਟੇਟ ਦੀ ਸਰਕਾਰ ਨਾ ਹੋਈ, ਸਾਨੂੰ ਵੀ ਪਤਾ ਕੇਂਦਰ ਨੇ ਫਿਰ ਉਸ ਸੂਬੇ ਦੇ ਵਿੱਚ ਪੈਸੇ ਨਹੀਂ ਜਾਰੀ ਕਰਨੇ ਆ। ਉਹਦੇ ਤੋਂ ਇਲਾਵਾ ਜ਼ਮੀਨੀ ਹਕੀਕਤ ਇਹ ਹੈ ਵੀ ਜਿੰਨੇ ਦਾ ਕੰਮ ਅਲਾਉਟ ਹੋਇਆ ਉਨੇ ਦੇ ਹੀ ਪੈਸੇ ਜਾਰੀ ਕਰਨੇ ਆ। ਜੇ ਕੰਮ ਵੱਧ ਹੋ ਗਿਆ ਤਾਂ ਵੀ ਕੇਂਦਰ ਨੇ ਪੈਸੇ ਦੇਣ ਤੋਂ ਇਨਕਾਰੀ ਹੋ ਜਾਣਾ ਹੈ। ਜ਼ਮੀਨੀ ਹਕੀਕਤ ਦੇ ਉੱਪਰ ਜਿਹੜਾ ਮਹਿਕਮੇ ਦੇ ਅਧਿਕਾਰੀ ਜਿਹੜੇ ਜੀ ਆਰ ਐਸ ਸਾਡੇ ਕੰਮ ਕਰਦੇ ਆ, ਉਹਨਾਂ ਨੂੰ ਵੀ ਇਹ ਵਹਿਮ ਹੈ ਵੀ ਹੁਣ ਅਸੀਂ ਪੱਕੇ ਹੋ ਜਾਵਾਂਗੇ। ਇਹ ਭੁਲੇਖਾ ਛੱਡ ਦਿਓ, ਜੇ ਮਨਰੇਗਾ ਦੇ ਮੇਟ ਤੇ ਵਰਕਰ ਨਾ ਰਹੇ, ਇਹ ਸਕੀਮ ਨਾ ਰਹੀ, ਇਹ ਕਾਨੂੰਨ ਨਾ ਰਿਹਾ, ਤੇ ਤੁਹਾਡੀ ਨੌਕਰੀ ਵੀ ਨਹੀਂ ਰਹਿਣੀ। ਇਸ ਕਰਕੇ ਜਿੰਨੇ ਵੀ ਪੰਜਾਬ ਭਰ ਦੇ ਜੀ ਆਰ ਐਸ ਹੈ, ਏ ਪੀ ਓ ਹੈ, ਮਨਰੇਗਾ ਦੇ ਮੇਟ ਹੈ, ਉਹਨਾਂ ਨੂੰ ਤਕੜੇ ਹੋ ਕੇ ਹੁਣ ਅੰਦੋਲਨਾਂ ਦੇ ਰੂਪ ਦੇ ਵਿੱਚ ਆਉਣਾ ਚਾਹੀਦਾ। ਚਾਹੇ ਐਕਸ਼ਨ ਮਨਰੇਗਾ ਦੇ ਵੱਲੋਂ ਬਲਾਕ ਦੇ ਵਿੱਚ ਕੀਤਾ ਜਾ ਰਿਹਾ ਹੈ, ਜ਼ਿਲ੍ਹੇ ਦੇ ਵਿੱਚ ਕੀਤਾ ਜਾ ਰਿਹਾ ਹੈ, ਸੂਬਾ ਪੱਧਰੀ ਕੀਤਾ ਜਾ ਰਿਹਾ ਜਾਂ ਕੇਂਦਰ ਦੇ ਉੱਪਰ ਕੀਤਾ ਜਾ ਰਿਹਾ, ਦਿੱਲੀ ਕੀਤਾ ਜਾ ਰਿਹਾ, ਉਹਦੇ 'ਚ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਚਾਹੀਦੀ ਹੈ। ਨਹੀਂ ਤਾਂ ਸਿੱਧੇ ਤੌਰ ਤੇ ਇੱਕ ਹੀ ਕਾਨੂੰਨ ਦੇ ਨਾਲ ਬਾਰਾਂ ਕਰੋੜ ਲੋਕਾਂ ਦਾ ਰੁਜ਼ਗਾਰ ਖਤਮ ਹੋ ਗਿਆ ਹੈ ਭਾਰਤ ਦੇ ਵਿੱਚ। ਕਿਉਂਕਿ ਲੋਕਾਂ ਦਾ ਰੌਲਾ ਨਾ ਵਧੇ, ਥੋੜਾ ਬਹੁਤਾ ਚੱਲਦਾ ਰਹੂਗਾ, ਪਰ ਹੁਣ ਇਹ ਹੈ ਵੀ ਹੌਲੀ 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 ਮਨਰੇਗਾ ਦਾ ਨਾਂ ਲੈਣੋਂ ਲੋਕਾਂ ਨੇ ਭੁੱਲ ਜਾਣਾ ਜਦੋਂ ਇਹ ਨਵੇਂ ਸਿਰੇ ਪਾਸੇ ਚੱਲ ਗਿਆ। ਪਰ ਜੇ ਇਹ ਆਈ ਕਿੱਥੋਂ, ਇਹ ਸਕੀਮ ਬਣੀ ਕਿੱਦਾਂ, ਇਹਦੀ ਤਹਿ ਦੇ ਵਿੱਚ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਗੱਲ ਵੱਖਰੀ ਹੈ ਵੀ ਜਿਹੜੇ ਲੋਕਾਂ ਨੇ ਇਹ ਕਾਨੂੰਨ ਬਣਾਇਆ, ਜਿਨ੍ਹਾਂ ਨੇ ਲੜ ਭਿੜ ਕੇ ਇੱਥੇ ਤੱਕ ਲੈ ਕੇ ਆਂਦਾ, ਉਹ ਲੋਕ ਬਜ਼ੁਰਗ ਹੋ ਗਏ ਹੋਣਗੇ ਜਾਂ ਇਸ ਦੁਨੀਆ ਤੇ ਨਹੀਂ ਹੋ ਗਏ ਹੋਣ, ਨਹੀਂ ਹੋਣੇ। ਇਹ ਇਹਦਾ ਫਾਇਦਾ ਕੇਂਦਰ ਦੀ ਮੋਦੀ ਸਰਕਾਰ ਬਹੁਤ ਜ਼ਿਆਦਾ ਲੈ ਰਹੀ ਹੈ, ਕਿਉਂਕਿ ਲੜਦੀਆਂ ਧਿਰਾਂ ਦੇ ਵਿੱਚ ਕਮਜ਼ੋਰੀ ਆਣਾ, ਲਗਾਤਾਰ ਕੈਪੀਟਲਿਸਟ ਸਰਮਾਏਦਾਰ ਸਰਕਾਰਾਂ ਦਾ ਲਗਾਤਾਰ ਉਹਨਾਂ ਦੇ ਵਿੱਚ ਇੰਟਰਫੇਰੈਂਸ ਕਰਨਾ, ਉਹਨਾਂ ਨੂੰ ਕਮਜ਼ੋਰ ਕਰਨ ਦੇ ਲਈ ਲਗਾਤਾਰ ਕੰਮ ਕਰਨਾ, ਇਹ ਬਹੁਤ ਜ਼ਿਆਦਾ ਲਾਰਜ ਸਕੇਲ ਦੇ ਉੱਪਰ ਹੈ। ਪਰ ਅਸੀਂ ਨੌਜਵਾਨ ਇਹ ਜਾਣਦੇ ਹਾਂ ਵੀ ਜੇ ਇੱਕ ਇੱਕ ਕਰਕੇ ਕਾਨੂੰਨ ਇਹ ਖਤਮ ਹੋ ਗਏ, ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਔਖਾ ਹੋਣਾ ਹੈ। ਜਿੱਥੇ ਮੈਂ ਤੁਹਾਡੇ ਨਾਲ ਇਹ ਸਾਰੀ ਗੱਲਬਾਤ ਸਾਂਝੀ ਕਰ ਰਿਹਾ ਹਾਂ, ਇਹਦੀ ਗੱਲਾਂ ਸਾਂਝੀਆਂ ਕੀਤੀਆਂ ਕੁਝ, ਇਹ ਸਾਡਾ ਮਕਸਦ ਤੁਹਾਨੂੰ ਜਾਗਰੂਕ ਕਰਨਾ ਤੇ ਨਾਲ ਤੁਹਾਨੂੰ ਇਹ ਹੌਸਲਾ ਦੇਣਾ ਵੀ ਆਓ ਲੜੀਏ ਇਕੱਠੇ ਹੋ ਕੇ, ਇਹ ਕਾਨੂੰਨ ਅਸੀਂ ਬਚਾਉਣਾ ਹਰ ਹਾਲਤ ਦੇ ਵਿੱਚ, ਤੇ ਮਾਰਚ ਤੱਕ ਲਗਾਤਾਰ ਸਰਕਾਰ ਨੂੰ ਮਜਬੂਰ ਕਰ ਦੇਣਾ ਵੀ ਇਹਦੇ ਤੇ ਲਗਾਤਾਰ ਸਰਕਾਰ ਸੋਚੇ ਤੇ ਪਿੱਛੇ ਨੂੰ ਜਾਵੇ। ਨਹੀਂ ਤਾਂ ਭਾਜਪਾ ਜਿੱਥੇ ਜਿੱਥੇ ਅਸੀਂ ਰਹਿੰਦੇ ਹਾਂ ਘੱਟੋ ਘੱਟ ਪੰਜਾਬ ਦੇ ਵਿੱਚ, ਇਹ ਭੁੱਲ ਜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਇੱਕ ਵੀ ਵੋਟ ਮਿਲ ਜੇ।
ਤਿਆਰੀ ਇੱਦਾਂ ਦੀ ਕਰਾਂਗੇ, ਮੂਵਮੈਂਟ ਪੰਜਾਬ ਦੇ ਵਿੱਚ ਇੱਦਾਂ ਦੀ ਚਲਾਵਾਂਗੇ। ਇਸ ਸੰਘਰਸ਼ ਦੇ ਵਿੱਚ ਅਸੀਂ ਕਿਸਾਨਾਂ ਨੂੰ ਵੀ ਹਾਕ ਦਿੰਦੇ ਹਾਂ, ਨੌਜਵਾਨਾਂ ਨੂੰ ਵੀ ਹਾਕ ਦਿੰਦੇ ਹਾਂ, ਮੁਲਾਜ਼ਮਾਂ ਨੂੰ ਵੀ ਹਾਕ ਦਿੰਦੇ ਹਾਂ ਵੀ ਭਾਰਤ ਦੇ ਬਾਰਾਂ ਕਰੋੜ ਲੋਕਾਂ ਦੇ ਰੁਜ਼ਗਾਰ ਦੇ ਲਈ, ਇਹਨਾਂ ਮਜ਼ਦੂਰਾਂ ਦੇ ਰੁਜ਼ਗਾਰ ਨੂੰ ਬਚਾਉਣ ਦੇ ਲਈ ਇਹਨਾਂ ਦੀ ਮਦਦ ਦੇ ਵਿੱਚ ਆਓ। ਇਹਦੇ ਇਹਦੇ ਸੰਦਰਭ ਦੇ ਵਿੱਚ ਸਿੱਧੇ ਤੌਰ ਤੇ ਪੰਜਾਬ ਦੇ ਜਨਤਕ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਵੱਲੋਂ, ਜੇਪੀਐਮਓ ਦੇ ਵੱਲੋਂ ਇੱਕ ਸੰਘਰਸ਼ ਦਾ ਪਹਿਲੀ ਵਿਉਂਤਬੰਦੀ ਜਿਹੜੀ ਉਲੀਕੀ ਹੈ ਤੇ ਉਹਨਾਂ ਦੇ ਵੱਲੋਂ ਅਠਾਈ ਦਸੰਬਰ ਨੂੰ ਇੱਕ ਵੱਡਾ ਇਕੱਠ ਜਲੰਧਰ ਸਿਟੀ ਦੇ ਰੇਲਵੇ ਸਟੇਸ਼ਨ ਤੇ ਕੀਤਾ ਜਾ ਰਿਹਾ ਹੈ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਲੋਕ ਉਹਨਾਂ ਨੂੰ ਜਥੇਬੰਦਕ ਤੌਰ ਦੇ ਉੱਪਰ ਉੱਥੇ ਸ਼ਾਮਲ ਕਰਾਇਆ ਜਾਵੇ, ਉਹਨਾਂ ਦੀ ਗੱਲਾਂ ਨੂੰ ਹੋਰ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ। ਤੇ ਮੈਂ ਮੀਡੀਆ ਦੇ ਸਾਥੀਆਂ ਨੂੰ ਵੀ ਸੱਦਾ ਦਿੰਦਾ ਹਾਂ ਵੀ ਤੁਸੀਂ ਸਾਡੀ ਮਦਦ ਕਰੋ, ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ ਤੇ ਇਹਨਾਂ ਮਜ਼ਦੂਰਾਂ ਦੀ ਗੱਲਾਂ ਨੂੰ ਕੇਂਦਰ ਸਰਕਾਰ ਤੇ ਹੋਰ ਲੋਕਾਂ ਤੱਕ ਵੱਡੀ ਗਿਣਤੀ ਤੱਕ ਲੈ ਕੇ ਜਾਓ ਵੀ ਅਸਲ ਦੇ ਵਿੱਚ ਜਿਹੜਾ ਸਾਡਾ ਭਾਰਤ ਹੈ, ਡੈਮੋਕ੍ਰੈਟਿਕ ਮੁਲਕ ਹੈ, ਤੇ ਉਹਦੀ ਡੈਮੋਕ੍ਰੇਸੀ ਤੇ ਬਹੁਤ ਵੱਡਾ ਹਮਲਾ ਹੋਇਆ ਹੈ ਇਹ ਨਵੇਂ ਕਾਨੂੰਨਾਂ ਨੂੰ ਬਣਾਉਣ ਦੇ ਨਾਲ, ਤੇ ਜਿਹੜੀਆਂ ਲੋਕ ਪੱਖੀ ਬਣਾਈਆਂ ਹੋਈਆਂ ਡੈਮੋਕ੍ਰੈਟਿਕ ਚੀਜ਼ਾਂ ਸੀਗੀਆਂ, ਇਹਨੂੰ ਤੋੜਨ ਦੇ ਵਿੱਚ ਕੋਈ ਕਸਰ ਨਹੀਂ ਕੇਂਦਰ ਦੀ ਸਰਕਾਰ ਦੇ ਵੱਲੋਂ ਛੱਡੀ ਜਾ ਰਹੀ ਹੈ। ਇਹ ਮੈਂ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਿਹਾ। ਆਸ ਕਰਦਾ ਵੀ ਇਹਨੂੰ ਹਰ ਮਨਰੇਗਾ ਦੇ ਵਿੱਚ ਕੰਮ ਕਰਦੇ ਪਰਿਵਾਰ ਤੱਕ ਪੁੱਜਦਾ ਕਰੋਗੇ, ਹਰ ਕਿਸਾਨ, ਹਰ ਇੱਕ ਜਿਹੜਾ ਆ ਵਰਕਿੰਗ ਜਿੰਨੀ ਵੀ ਕਲਾਸ ਹੈ, ਜਿੰਨੇ ਵੀ ਕੰਮਕਾਜੀ ਲੋਕ ਹੈ, ਉਹਨਾਂ ਤੱਕ ਪੁੱਜਦੇ ਕਰੋਗੇ, ਤਾਂ ਕਿ ਲੋਕਾਂ ਦੀ ਲੜਾਈ ਤਕੜੀ ਹੋ ਸਕੇ, ਲੋਕਾਂ ਦਾ ਇਕੱਠ ਤਕੜਾ ਹੋ ਸਕੇ। ਤੇ ਜਿਹੜੀਆਂ ਸਰਕਾਰਾਂ ਲੋਕਾਂ ਦੇ ਖਿਲਾਫ ਚੱਲਦੀਆਂ ਪਈਆਂ ਹੈ, ਜਿਹ ਚੋਂ ਭਾਜਪਾ ਪਹਿਲੇ ਨੰਬਰ ਤੇ ਹੈ, ਜਿਹੜੀ ਲਗਾਤਾਰ ਲੋਕਾਂ ਦੀ ਭਾਈਚਾਰਕ ਸਾਂਝ ਦੇ ਉੱਪਰ ਵੀ ਹਮਲਾ ਕਰਦੀ ਪਈ ਹੈ, ਜਿਹੜੀ ਲੋਕਾਂ ਦੀ ਜੇਬ ਤੇ ਉਹਨਾਂ ਦੇ ਰੁਜ਼ਗਾਰ ਦੇ ਉੱਪਰ ਵੀ ਹਮਲਾ ਕਰਦੀ ਪਈ ਹੈ ਤੇ ਲੋਕਾਂ ਦੀ ਪਿੱਠ ਦੇ ਉੱਪਰ ਲਗਾਤਾਰ ਮਹਿੰਗਾਈ ਦਾ ਭਾਰ ਲੱਦਦੀ ਪਈ ਹੈ, ਉਸ ਸਰਕਾਰ ਦੇ ਵਿਰੁੱਧ ਵੱਡੀ ਲਾਮਬੰਦੀ ਖੜਕੇ ਇੱਕ ਵੱਡਾ ਅੰਦੋਲਨ ਜਿਹੜਾ ਛਿੜੇ ਤੇ ਇਹ ਸਰਕਾਰ ਨੂੰ ਹੁਣ ਸੱਤਾ ਦੀ ਕੁਰਸੀ ਤੋਂ ਬਾਹਰ ਕੱਢਿਆ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਪੱਖੀ ਕਾਨੂੰਨ ਬਣਾਏ ਜਾ ਸਕਣ। ਧੰਨਵਾਦ ਜੀ।